ਤਿਰੰਗੇ। ਕੁਝ ਸਾਨੂੰ ਮਿਲੇ ਹੋਏ ਮੁਫਤ ਤਿਰੰਗੇ ਆ, ਕੁਝ ਇੱਥੇ ਧਰਮਾਂ ਦੇ ਰੰਗ ਵਿੱਚ ਰੰਗੇ ਆ। ਸਮਝ ਵੀ ਆਉਂਦੇ ਤੇਰੇ ਬੋਲ, ਝੰਡਿਆਂ ਦਾ ਕੀ ਕਰੀਏ, ਜਦ ਘਰ ਹੀ ਨਹੀਂ ਸਾਡੇ ਕੋਲ, ਝੰਡਿਆਂ ਦਾ ਕੀ ਕਰੀਏ। ਘਰ ਕਿੱਥੇ ਸੱਜਣਾ ਸਾਡਿਆਂ ਨਸੀਬਾਂ ਨੂੰ, ਦੋ ਵਕਤ ਰੋਟੀ ਇੱਥੇ ਜੁੜੇ ਨਾ ਗਰੀਬਾਂ ਨੂੰ। ਪੈਂਦੀ ਮੰਗਣੀ ਹੱਥ ਫੜ ਡੋਲ, ਝੰਡਿਆਂ ਦਾ ਕੀ ਕਰੀਏ, ਜਦ ਘਰ ਹੀ ਨਹੀਂ ਸਾਡੇ ਕੋਲ, ਝੰਡਿਆਂ ਦਾ ਕੀ ਕਰੀਏ। ਖੁੱਲ੍ਹੇ ਅਸਮਾਨ ਥੱਲੇ ਕੱਟ ਲਈਏ ਰਾਤਾਂ, ਖੁੱਲ੍ਹੇ ਅਸਮਾਨ ਥੱਲੇ ਕੱਟ ਲਈਏ ਰਾਤਾਂ, ਸਾਡਿਆਂ ਨਸੀਬਾਂ ਵਿੱਚ ਕਿੱਥੇ ਗੁਜਰਾਤਾਂ। ਇੱਕੋ ਤੱਕੜੀ 'ਚ ਦੇਸ਼ ਨਾ ਤੋਲ, ਝੰਡਿਆਂ ਦਾ ਕੀ ਕਰੀਏ, ਜਦ ਘਰ ਹੀ ਨਹੀਂ ਸਾਡੇ ਕੋਲ, ਝੰਡਿਆਂ ਦਾ ਕੀ ਕਰੀਏ। ਪਝੱਤਰਾਂ ਸਾਲਾਂ ਦਾ ਸਾਡਾ ਉਹੀ ਹੈ ਹਾਲ, ਕੀ ਕਹੀਏ ਕਿਹਨੂੰ ਹੁਣ ਰੋਈਏ ਇਕਬਾਲ। ਰੋਜੀ ਲੱਭੇ ਜਿੱਥੇ ਰੂੜੀ ਨੂੰ ਫਰੋਲ, ਝੰਡਿਆਂ ਦਾ ਕੀ ਕਰੀਏ, ਜਦ ਘਰ ਹੀ ਨਹੀਂ ਸਾਡੇ ਕੋਲ, ਝੰਡਿਆਂ ਦਾ ਕੀ ਕਰੀਏ। ਝੰਡਾ ਹੈਗਾ ਸਾਡਾ, ਸਾਨੂੰ ਝੰਡੇ ਉੱਤੇ ਮਾਣ ਵੇ, ਸਾਡਾ ਪੰਜਾਬ ਸਾਡਾ ਸਾਰਾ ਹਿੰਦੁਸਤਾਨ ਵੇ। ਨੱਬੇ ਪਰਸੈਂਟ ਕੀਤੇ ਅਸੀਂ ਗੋਲ, ਝੰਡਿਆਂ ਦਾ ਕੀ ਕਰੀਏ, ਜਦ ਘਰ ਹੀ ਨਹੀਂ ਸਾਡੇ ਕੋਲ, ਝੰਡਿਆਂ ਦਾ ਕੀ ਕਰੀਏ। ਉਹੀ ਤਸਵੀਰ ਰੱਖੀ ਉਹੀ ਲਿਖਾਂ ਲਿਪੀਆਂ, ਉਹੀ ਤਸਵੀਰ ਰੱਖੀ ਉਹੀ ਲਿਖਾਂ ਲਿਪੀਆਂ, ਥੋੜ੍ਹੇ ਕੀਤੇ ਮੈਂ ਵੀ ਕਦੇ ਬਦਲਾਂ ਨਾ ਡੀਪੀਆਂ। ਨਾ ਹੁੰਦੇ ਤੇਰੇ ਵਾਂਗੂ ਸਾਤੋਂ ਚੋਲ ਮੋਲ, ਝੰਡਿਆਂ ਦਾ ਕੀ ਕਰੀਏ, ਜਦ ਘਰ ਹੀ ਨਹੀਂ ਸਾਡੇ ਕੋਲ, ਝੰਡਿਆਂ ਦਾ ਕੀ ਕਰੀਏ, ਜਦ ਘਰ ਹੀ ਨਹੀਂ ਸਾਡੇ ਕੋਲ। Thank you.